ਹੋ ਨਹੀਂ ਕਰਦੇ ਇਤਬਾਰ ਹੱਥਾਂ ਦੀਆਂ ਲੀਕਾਂ ਦਾ, ਉਹ ਨਹੀਂ ਕਰਦੇ ਇਤਬਾਰ ਹੱਥਾਂ ਦੀਆਂ ਲੀਕਾਂ ਦਾ। ਹੋ ਜਿੰਨਾ ਜਿੱਤਣਾ ਚੰਨ ਤੇ ਸੂਰਜ ਨੂੰ ਪਾਉਣਾ ਏ। ਓਏ ਲੋਕੀ ਕਹਿੰਦੇ ਬਾਝ ਮੁਕੱਦਰਾਂ ਮਿਲਦਾ ਨਾ। ਹੋ ਮੈਂ ਲਿਖਣੀ ਕਿਸਮਤ ਆਪ ਤੇ ਲੇਖ ਹਰਾਉਣਾ ਏ। ਉਹ ਨਹੀਂ ਕਰਦੇ ਇਤਬਾਰ ਹੱਥਾਂ ਦੀਆਂ ਲੀਕਾਂ ਦਾ। ਹੋ ਨਹੀਂ ਕਰਦੇ ਇਤਬਾਰ ਹੱਥਾਂ ਦੀਆਂ ਲੀਕਾਂ ਦਾ, ਉਹ ਨਹੀਂ ਕਰਦੇ ਇਤਬਾਰ ਹੱਥਾਂ ਦੀਆਂ ਲੀਕਾਂ ਦਾ। ਹੋ ਜਿੰਨਾ ਜਿੱਤਣਾ ਚੰਨ ਤੇ ਸੂਰਜ ਨੂੰ ਪਾਉਣਾ ਏ। ਓਏ ਲੋਕੀ ਕਹਿੰਦੇ ਬਾਝ ਮੁਕੱਦਰਾਂ ਮਿਲਦਾ ਨਾ।